punjab ਸਰਕਾਰ ਵੱਲੋਂ, ਮਾਨਯੋਗ CM ਸਾਹਿਬ ਵੱਲੋਂ ਤੇ ਮਾਨਯੋਗ DGP sir Shri Gaurav Yadav sir ਵੱਲੋਂ ਜਿਹੜਾ ਸਮੇਂ-ਸਮੇਂ ਤੇ ਸਾਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਹੋਈ ਹੈ, ਇਹਦੇ ਵਿੱਚ ਅਸੀਂ ਪਿਛਲੇ 1 ਮਾਰਚ ਤੋਂ ਕਾਫੀ ਸਾਡੇ ਜ਼ਿਲ੍ਹੇ ਪੱਧਰ ਤੇ ਕਾਫੀ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਕਰੀਬ 800 ਦੇ ਕਰੀਬ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਤੇ 600 ਦੇ ਕਰੀਬ ਅਸੀਂ FIR ਵੀ ਦਰਜ ਕੀਤੀ ਹੈ। ਫਿਲਹਾਲ ਅਸੀਂ ਜਿੱਥੇ ਹੈਗੇ ਆ ਮਾਸਟਰ ਕਲੋਨੀ, ਇੱਥੇ ਅਸੀਂ ਅੱਜ ਕਾਸੋ ਆਪਰੇਸ਼ਨ ਕਰਾਇਆ ਸੀਗਾ, ਕੋਰਡਨ ਐਂਡ ਸਰਚ ਆਪਰੇਸ਼ਨ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਚੱਲ ਰਹੇ ਨੇ ਤੇ ਅਰਲੀ ਮਾਰਨਿੰਗ ਤੋਂ ਇਹ ਆਪਰੇਸ਼ਨ ਸ਼ੁਰੂ ਹੋ ਚੁੱਕਿਆ ਹੋਇਆ ਤੇ ਹਜੇ ਚੱਲ ਰਿਹਾ ਹੈ। ਹੁਣ ਤੱਕ ਇਹ ਸਾਰਾ ਜਿਹੜਾ ਆਪਰੇਸ਼ਨ ਹੈ, SPD ਸਾਹਿਬ, DSP Amloh Gurdeep ਜੀ ਤੇ DSP ਬੱਸੀ ਰਾਜਕੁਮਾਰ ਜੀ ਸਾਹਿਬ ਦੇ ਇਹਨਾਂ ਦੀ ਨਿਗਰਾਨੀ ਹੇਠ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਹੈ। ਇਹਦੇ ਵਿੱਚ ਹੁਣ ਤੱਕ 12 FIR ਹੈ ਦਰਜ ਕੀਤੀਆਂ ਜਾ ਚੁੱਕੀਆਂ ਹੈ ਤੇ ਜਿਹਦੇ ਵਿੱਚ 12 ਬੰਦੇ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਚੋਂ 14,000 ਦੀ ਜਿਹੜੀ ਹੈਗੀ ਹੈ ਡਰੱਗ ਮਨੀ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਆਪਣੇ ਕੋ ਇੱਥੇ ਜਿਹੜੀ ਫਾਰਮਾਸਿਊਟੀਕਲ ਡਰੱਗਸ ਹੁੰਦੇ ਆ, ਜ਼ਿਆਦਾ ਜ਼ਿਆਦਾ ਮਾਤਰਾ ਫਾਰਮਾਸਿਊਟੀਕਲ ਡਰੱਗਸ ਦੀ ਮਿਲੀ ਹੈ, ਜਿਹਦੇ ਵਿੱਚ ਲੋਮੋਟੈਲ, ਅਲਪਰਾਜ਼ੋਲਮ ਦੀ ਗੋਲੀਆਂ ਮਿਲੀਆਂ। ਇਸ ਤੋਂ ਇਲਾਵਾ ਸਾਨੂੰ ਦੋ ਇੰਜੈਕਸ਼ਨਸ ਵੀ ਮਿਲੇ ਆ ਤੇ ਕੁਝ ਜਿਹੜੀ ਹੈਗੀ ਆ ਬਹੁਤ ਹੀ ਸਮਾਲ ਕੁਆਂਟੀਟੀ ਦੇ ਵਿੱਚ ਸਾਨੂੰ ਹੀਰੋਇਨ ਵੀ ਬਰਾਮਦ ਹੋਈ ਹੈ। ਇਹਦੇ ਵਿੱਚੋਂ ਕੁਝ ਸਾਨੂੰ ਡਰੱਗ ਦੇ ਵਿਕਟਿਮਸ ਵੀ ਮਿਲੇ ਆ, ਉਹ ਕਰੀਬ 4 ਦੇ ਕਰੀਬ ਵਿਕਟਿਮਸ ਹੈਗੇ। ਇਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹਾਂ। ਇਹਨਾਂ ਦਾ ਡੋਪ ਟੈਸਟ ਕਰਾਇਆ ਸੀ, ਉਹ ਪੋਜ਼ਿਟਿਵ ਆਇਆ ਤੇ ਇਹਨਾਂ ਦਾ ਪ੍ਰੋਪਰ ਇਲਾਜ ਅਸੀਂ ਕਰਾਵਾਂਗੇ। ਤੇ ਇਹ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਸਾਡੇ ਜ਼ਿਲ੍ਹੇ ਪੱਧਰ ਤੇ ਕਾਸੋ ਆਪਰੇਸ਼ਨਸ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ, ਤਾਂ ਕਿ ਅਸੀਂ ਜਿਹੜਾ ਇਹ ਨਸ਼ੇ ਦਾ ਜਿਹੜਾ ਧੰਦਾ, ਇਹਦਾ ਕਾਲਾ ਕਾਰੋਬਾਰ ਹੈ, ਇਸ ਤੇ ਠੱਲ ਪਾਈਏ। ਇਹਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ, ਮਾਸਟਰ ਕਲੋਨੀ ਦੇ ਵਿੱਚ ਪਿਛਲੇ ਬੀਤੇ ਸਮਾਂ ਦੇ ਵਿੱਚ ਅਸੀਂ ਕਦੇ ਕਦੇ ਕਈ ਡਿਮੋਲੀਸ਼ਨਸ ਵੀ ਕੀਤੇ ਆ। ਹੁਣ ਤੱਕ ਤਿੰਨ ਡਿਮੋਲੀਸ਼ਨਸ ਇਕੱਲੀ ਇਸ ਜਗ੍ਹਾ ਦੇ ਵਿੱਚ ਤੇ ਜ਼ਿਲ੍ਹੇ ਪੱਧਰ ਤੇ ਸੱਤ ਇੱਦਾਂ ਦੀ ਜਿਹੜੀ ਪ੍ਰਾਪਰਟੀਆਂ ਹੈ, ਜਿਨ੍ਹਾਂ ਨੂੰ ਜਿਹੜੇ ਨਸ਼ੇ ਦੇ ਕਾਲੀ ਕਮਾਈ ਤੋਂ ਬਣਾਇਆ ਗਿਆ ਸੀਗਾ, ਉਹਨਾਂ ਦੀ ਉਸਾਰੀ ਨੂੰ ਢਾਇਆ ਗਿਆ ਹੈ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੀ ਕਾਰਵਾਈ ਲਗਾਤਾਰ ਜਾਰੀ ਰਹੂਗੀ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਕੰਟਰੋਲ ਰੂਮ ਦੇ ਰਾਹੀਂ, 112 ਦੇ ਰਾਹੀਂ, ਸਰਕਾਰ ਦੀ ਜਿਹੜੀ ਸੇਫ punjab ਦੀ ਟਿਪ ਲਾਈਨ ਹੈ, ਜਿਹੜੀ ਕਿ dedicated exclusive anti drug helpline ਹੈ, ਉਹਦੇ ਵਿੱਚ ਤੁਸੀਂ ਸਾਨੂੰ ਇਤਲਾਹ ਦੇ ਸਕਦੇ ਹੋ। ਇਸ ਤੋਂ ਇਲਾਵਾ ਸਾਡੇ SHO ਸਾਹਿਬਾਨ ਨੂੰ, ਕਿਸੇ ਵੀ ਪੁਲਿਸ ਅਫਸਰ ਨੂੰ, ਮੁਲਾਜ਼ਮ ਨੂੰ ਤੁਸੀਂ ਇਤਲਾਹ ਦੇ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਕਾਰਵਾਈ ਵੀ ਕੀਤੀ ਜਾਊਗੀ। ਤੇ ਜਿਹੜੇ ਬੰਦੇ ਨਸ਼ੇ ਦੀ ਤਸਕਰੀ ਕਰਦੇ ਆ, ਭਾਵੇਂ ਛੋਟੇ ਪੱਧਰ ਤੇ ਹੋਣ ਜਾਂ ਵੱਡੇ ਪੱਧਰ ਤੇ ਹੋਣ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈ, ਅਸੀਂ ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ ਤੇ ਤੁਹਾਡੀ ਜਿਹੜੀ ਕਾਲੇ ਧੰਦੇ, ਜਿਹੜੀ ਕਾਲੀ ਕਮਾਈ ਤੋਂ ਤੁਸੀਂ ਜੋ ਵੀ ਪ੍ਰਾਪਰਟੀ ਬਣਾਈ ਹੈ, ਇਸੇ ਤਰੀਕੇ ਨਾਲ ਉਹਨੂੰ ਅਸੀਂ ਢਾਵਾਂਗੇ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਨਾਲ ਨਾਲ NDPS ਦੇ ਵਿੱਚ ਜਿਹੜੇ 68F ਦੇ ਤਹਿਤ ਕਾਰਵਾਈ ਹੁੰਦੀ ਹੈ, ਜਿਹਦੇ ਵਿੱਚ ਕੰਪੀਟੈਂਟ ਅਥਾਰਟੀ ਤੋਂ ਪ੍ਰਾਪਰਟੀ ਫਰੀਜ਼ ਕਰਾਈ ਜਾਂਦੀ ਹੈ, ਉਹ ਵੀ ਨਾਲ ਨਾਲ ਸਾਡੀ ਜਿਹੜੀ ਹੈਗੀ ਹੈ ਕਾਰਵਾਈ ਜਾਰੀ ਹੈ।
ਮੰਡੀ ਗੋਬਿੰਦਗੜ੍ਹ ਦੇ ਇੱਥੇ ਵੀ ਅਸੀਂ ਪਰਚੇ ਦਰਜ ਕੀਤੇ ਆ। ਸਾਨੂੰ ਇੱਥੇ ਵੀ ਕਰੀਬ ਜਿਹੜੇ ਹੈਗੇ ਆ 4 ਦੇ ਕਰੀਬ ਬੰਦੇ ਇੱਧਰੋਂ ਵੀ ਅਸੀਂ ਫੜੇ ਆ ਤੇ ਉਹਨਾਂ ਕੋਲੋਂ ਕੁਝ ਫਾਰਮਾਸਿਊਟੀਕਲ ਡਰੱਗਸ ਬਰਾਮਦ ਹੋਏ ਆ। ਇਹ ਜ਼ਰੂਰ ਦੇਖਣ ਚ ਆਇਆ ਕਿ ਲੋਕਾਂ ਦੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਦੇ ਨਾਲ ਪਿਛਲੇ 4-5 ਮਹੀਨਿਆਂ ਦੇ ਵਿੱਚ ਇਸ ਏਰੀਆ ਦੇ ਵਿੱਚ ਪਾਰਟਿਕੂਲਰਲੀ, ਕਿਉਂਕਿ ਇਹ ਨਸ਼ੇ ਦਾ ਇੱਕ ਗੜ੍ਹ ਮੰਨਿਆ ਜਾਂਦਾ ਸੀ, ਉਹਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਆਇਆ ਹੈ, ਕਿਉਂਕਿ ਇੱਥੇ ਸਾਡੇ ਜਿਹੜੇ SP ਸਾਹਿਬ ਦੇ ਵੱਲੋਂ, ਇੱਥੇ SHO ਸਾਹਿਬ ਵੱਲੋਂ ਇੱਥੇ ਕੈਮਰੇ ਵੀ ਲਵਾਏ ਗਏ ਆ, ਉਹ ਵੀ ਉਹਦਾ ਵੀ ਬੜਾ ਇੱਕ ਡਿਟਰੈਂਟ ਫੈਕਟਰ ਹੈ ਤੇ ਕਿਉਂਕਿ ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਫਿਰ ਡਰ ਪੈਂਦਾ। ਤੇ ਕਈ ਇੱਕ 360 ਡਿਗਰੀ ਅਪਰੋਚ ਦੇ ਰਾਹੀਂ ਆਪਾਂ ਇਸ ਤੇ ਵਰਕ ਕਰ ਰਹੇ ਹਾਂ ਤਾਂ ਕਿ ਓਵਰਆਲ ਜਿਹੜਾ ਹੈਗਾ ਡਰੱਗਸ ਨੂੰ ਅਸੀਂ punjab ਦੇ ਵਿੱਚ ਇੱਥੇ ਨੱਥ ਪਾਈਏ, ਇਹਨੂੰ ਖਤਮ ਕਰੀਏ। ਕਿ ਅਸੀਂ ਦੇਖਦੇ ਹਾਂ ਕਿ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਐਂਡ ਸਨੈਚਿੰਗ ਹੈ, ਜਿਹੜੇ ਬੰਦੇ ਨਸ਼ਾ ਕਰਦੇ ਸੀ ਉਹ ਵੀ ਸਨੈਚਿੰਗ ਵੀ ਕਰਦੇ ਸੀ, ਤੇ ਜਿਹੜੀ ਅਸੀਂ ਨਸ਼ੇ ਤੇ ਨੱਥ ਪਾਈ ਹੈ ਤੇਰਾ ਕਿਤੇ ਨਾ ਕਿਤੇ ਇੰਪੈਕਟ ਜਿਹੜਾ ਹੈਗਾ ਸਨੈਚਿੰਗ ਤੇ ਵੀ ਪਿਆ ਹੈ। ਤੇ ਉੱਥੇ ਵੀ ਕਿਉਂਕਿ ਸਾਡਾ ਲਗਾਤਾਰ ਅਸੀਂ ਬੰਦੇ ਫੜ ਵੀ ਰਹੇ ਹਾਂ, ਪ੍ਰੀਵੈਂਟਿਵ ਵੀ ਕਰ ਰਹੇ ਹਾਂ, ਪਰਚੇ ਵੀ ਦਰਜ ਕਰ ਰਹੇ ਹਾਂ ਔਰ 360 ਡਿਗਰੀ ਤਰੀਕੇ ਨਾਲ, ਜਿੱਦਾਂ ਮੈਂ ਪਹਿਲੇ ਵੀ ਕਿਹਾ ਸੀਗਾ, ਆਪਾਂ ਟੋਟਲੀ ਇਹਨੂੰ ਜਿਹੜਾ ਹੈਗਾ ਕਰ ਰਹੇ ਹਾਂ ਤੇ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਵੀ ਇੱਦਾਂ ਹੀ ਜਾਰੀ ਰਹੂਗਾ। ਅਸੀਂ ਨਾ ਦੋ ਥਾਵਾਂ ਤੇ ਕੰਮ ਕਰ ਰਹੇ ਹਾਂ। ਜਿਹੜਾ ਪਹਿਲਾ ਅਸੀਂ ਅਜਨਾਲਾ ਪਿੰਡ ਦੇ ਵਿੱਚ ਅਸੀਂ ਚੌਕੀ ਦਾ ਇੱਕ ਪ੍ਰਪੋਜ਼ਲ ਸੀਗਾ, ਉਹ ਸਾਡੇ ਵੱਲੋਂ ਉਹਦੀ ਸਾਰੇ ਡਾਕੂਮੈਂਟਸ ਤਿਆਰ ਕਰਕੇ ਉਹ ਭੇਜੇ ਜਾ ਚੁੱਕੇ ਹਨ ਉੱਪਰ ਸੀਨੀਅਰ ਪੱਧਰ ਤੇ। ਉੱਤੇ ਜਿਹੜਾ ਹੈਗਾ ਉਹ ਡਿਸਕਸ਼ਨ ਚੱਲ ਰਿਹਾ ਹੈ ਤੇ ਕਨਕਲੂਸਿਵ ਸਟੇਜ ਤੇ ਹੈ, ਫਿਰ ਜੋ ਵੀ ਹੋਏਗਾ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਇਸ ਤੋਂ ਇਲਾਵਾ ਵਜ਼ੀਰਾਬਾਦ ਦੇ ਵਿੱਚ ਵੀ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਉਧਰ ਵੀ ਅਸੀਂ ਇੱਕ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ, because ਉਹ ਵੀ ਜਿਹੜਾ ਹੈਗਾ ਗ੍ਰੈਜੂਅਲੀ ਇੰਡਸਟਰੀਅਲ ਹੱਬ ਬਣ ਰਿਹਾ ਹੈ ਤੇ ਵਜ਼ੀਰਾਬਾਦ, ਅਜਨਾਲੇ ਸਾਰੇ ਪਿੰਡ ਨਾਲ ਨਾਲ ਨੇ, ਫੋਕਲ ਪੁਆਇੰਟ। ਤੇ ਸਾਡਾ ਮੰਤਵ ਹੈ ਕਿ ਉਸ ਏਰੀਏ ਦੇ ਵਿੱਚ ਪੈਟਰੋਲਿੰਗ ਤਾਂ ਸਾਡੀ ਚੱਲ ਰਹੀ ਹੈ ਤੇ ਇਹਦੇ ਨਾਲ ਨਾਲ ਅਸੀਂ ਜ਼ਰੂਰ ਇੱਕ ਪੱਕੀ ਪੁਲਿਸ ਆਊਟਪੋਸਟ ਅਸੀਂ ਬਣਾਵਾਂਗੇ। ਤੇ ਮੈਨੂੰ ਜੋ ਉਮੀਦ ਹੈ, ਅਗਰ ਸਰਪੰਚ ਸਾਹਿਬ ਜਾਂ ਪੰਚਾਇਤ ਦੇ ਨਾਲ ਸਾਡਾ ਚੱਲ ਰਿਹਾ ਲਗਾਤਾਰ ਰਾਬਤਾ, ਜਲਦ ਜਲਦੀ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਤੁਹਾਨੂੰ ਵਜ਼ੀਰਾਬਾਦ ਦੇ ਵਿੱਚ ਇੱਕ ਚੌਕੀ ਵੀ ਅਸੀਂ ਬਣਾ ਕੇ ਦਿਆਂਗੇ। ਤੇ ਜਦੋਂ punjab ਸਰਕਾਰ ਵੱਲੋਂ, ਮਾਨਯੋਗ CM ਸਾਹਿਬ ਵੱਲੋਂ ਤੇ ਮਾਨਯੋਗ DGP sir Shri Gaurav Yadav sir ਵੱਲੋਂ ਜਿਹੜਾ ਸਮੇਂ-ਸਮੇਂ ਤੇ ਸਾਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਹੋਈ ਹੈ, ਇਹਦੇ ਵਿੱਚ ਅਸੀਂ ਪਿਛਲੇ 1 ਮਾਰਚ ਤੋਂ ਕਾਫੀ ਸਾਡੇ ਜ਼ਿਲ੍ਹੇ ਪੱਧਰ ਤੇ ਕਾਫੀ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਕਰੀਬ 800 ਦੇ ਕਰੀਬ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਤੇ 600 ਦੇ ਕਰੀਬ ਅਸੀਂ FIR ਵੀ ਦਰਜ ਕੀਤੀ ਹੈ। ਫਿਲਹਾਲ ਅਸੀਂ ਜਿੱਥੇ ਹੈਗੇ ਆ ਮਾਸਟਰ ਕਲੋਨੀ, ਇੱਥੇ ਅਸੀਂ ਅੱਜ ਕਾਸੋ ਆਪਰੇਸ਼ਨ ਕਰਾਇਆ ਸੀਗਾ, ਕੋਰਡਨ ਐਂਡ ਸਰਚ ਆਪਰੇਸ਼ਨ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਚੱਲ ਰਹੇ ਨੇ ਤੇ ਅਰਲੀ ਮਾਰਨਿੰਗ ਤੋਂ ਇਹ ਆਪਰੇਸ਼ਨ ਸ਼ੁਰੂ ਹੋ ਚੁੱਕਿਆ ਹੋਇਆ ਤੇ ਹਜੇ ਚੱਲ ਰਿਹਾ ਹੈ। ਹੁਣ ਤੱਕ ਇਹ ਸਾਰਾ ਜਿਹੜਾ ਆਪਰੇਸ਼ਨ ਹੈ, SPD ਸਾਹਿਬ, DSP Amloh Gurdeep ਜੀ ਤੇ DSP ਬੱਸੀ ਰਾਜਕੁਮਾਰ ਜੀ ਸਾਹਿਬ ਦੇ ਇਹਨਾਂ ਦੀ ਨਿਗਰਾਨੀ ਹੇਠ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਹੈ। ਇਹਦੇ ਵਿੱਚ ਹੁਣ ਤੱਕ 12 FIR ਹੈ ਦਰਜ ਕੀਤੀਆਂ ਜਾ ਚੁੱਕੀਆਂ ਹੈ ਤੇ ਜਿਹਦੇ ਵਿੱਚ 12 ਬੰਦੇ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਚੋਂ 14,000 ਦੀ ਜਿਹੜੀ ਹੈਗੀ ਹੈ ਡਰੱਗ ਮਨੀ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਆਪਣੇ ਕੋ ਇੱਥੇ ਜਿਹੜੀ ਫਾਰਮਾਸਿਊਟੀਕਲ ਡਰੱਗਸ ਹੁੰਦੇ ਆ, ਜ਼ਿਆਦਾ ਜ਼ਿਆਦਾ ਮਾਤਰਾ ਫਾਰਮਾਸਿਊਟੀਕਲ ਡਰੱਗਸ ਦੀ ਮਿਲੀ ਹੈ, ਜਿਹਦੇ ਵਿੱਚ ਲੋਮੋਟੈਲ, ਅਲਪਰਾਜ਼ੋਲਮ ਦੀ ਗੋਲੀਆਂ ਮਿਲੀਆਂ। ਇਸ ਤੋਂ ਇਲਾਵਾ ਸਾਨੂੰ ਦੋ ਇੰਜੈਕਸ਼ਨਸ ਵੀ ਮਿਲੇ ਆ ਤੇ ਕੁਝ ਜਿਹੜੀ ਹੈਗੀ ਆ ਬਹੁਤ ਹੀ ਸਮਾਲ ਕੁਆਂਟੀਟੀ ਦੇ ਵਿੱਚ ਸਾਨੂੰ ਹੀਰੋਇਨ ਵੀ ਬਰਾਮਦ ਹੋਈ ਹੈ। ਇਹਦੇ ਵਿੱਚੋਂ ਕੁਝ ਸਾਨੂੰ ਡਰੱਗ ਦੇ ਵਿਕਟਿਮਸ ਵੀ ਮਿਲੇ ਆ, ਉਹ ਕਰੀਬ 4 ਦੇ ਕਰੀਬ ਵਿਕਟਿਮਸ ਹੈਗੇ। ਇਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹਾਂ। ਇਹਨਾਂ ਦਾ ਡੋਪ ਟੈਸਟ ਕਰਾਇਆ ਸੀ, ਉਹ ਪੋਜ਼ਿਟਿਵ ਆਇਆ ਤੇ ਇਹਨਾਂ ਦਾ ਪ੍ਰੋਪਰ ਇਲਾਜ ਅਸੀਂ ਕਰਾਵਾਂਗੇ। ਤੇ ਇਹ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਸਾਡੇ ਜ਼ਿਲ੍ਹੇ ਪੱਧਰ ਤੇ CASO ਆਪਰੇਸ਼ਨਸ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਜਿਹੜਾ ਇਹ ਨਸ਼ੇ ਦਾ ਜਿਹੜਾ ਧੰਦਾ, ਇਹਦਾ ਕਾਲਾ ਕਾਰੋਬਾਰ ਹੈ, ਇਸ ਤੇ ਠੱਲ੍ਹ ਪਾਈਏ। ਇਹਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਮਾਸਟਰ ਕਲੋਨੀ ਦੇ ਵਿੱਚ ਪਿਛਲੇ ਬੀਤੇ ਸਮਾਂ ਦੇ ਵਿੱਚ ਅਸੀਂ ਕਦੇ ਕਈ ਡਿਮੋਲੀਸ਼ਨਸ ਵੀ ਕੀਤੇ ਆ। ਹੁਣ ਤੱਕ ਤਿੰਨ ਡਿਮੋਲੀਸ਼ਨਸ ਇਕੱਲੀ ਇਸ ਜਗ੍ਹਾ ਦੇ ਵਿੱਚ ਤੇ ਜ਼ਿਲ੍ਹੇ ਪੱਧਰ ਤੇ ਸੱਤ ਇੱਦਾਂ ਦੀ ਜਿਹੜੀ ਪ੍ਰਾਪਰਟੀਆਂ ਹੈ, ਜਿਨ੍ਹਾਂ ਨੂੰ ਜਿਹੜੇ ਨਸ਼ੇ ਦੇ ਕਾਲੀ ਕਮਾਈ ਤੋਂ ਬਣਾਇਆ ਗਿਆ ਸੀਗਾ, ਉਹਨਾਂ ਦੀ ਉਸਾਰੀ ਨੂੰ ਢਾਇਆ ਗਿਆ ਹੈ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੀ ਕਾਰਵਾਈ ਲਗਾਤਾਰ ਜਾਰੀ ਰਹੂਗੀ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਕੰਟਰੋਲ ਰੂਮ ਦੇ ਰਾਹੀਂ, 112 ਦੇ ਰਾਹੀਂ, ਸਰਕਾਰ ਦੀ ਜਿਹੜੀ ਸੇਫ punjab ਦੀ ਟਿਪ ਲਾਈਨ ਹੈ, ਜਿਹੜੀ ਕਿ dedicated exclusive anti drug helpline ਹੈ, ਉਹਦੇ ਵਿੱਚ ਤੁਸੀਂ ਸਾਨੂੰ ਇਤਲਾਹ ਦੇ ਸਕਦੇ ਹੋ। ਇਸ ਤੋਂ ਇਲਾਵਾ ਸਾਡੇ SHO ਸਾਹਿਬਾਨ ਨੂੰ, ਕਿਸੇ ਵੀ ਪੁਲਿਸ ਅਫਸਰ ਨੂੰ, ਮੁਲਾਜ਼ਮ ਨੂੰ ਤੁਸੀਂ ਇਤਲਾਹ ਦੇ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਕਾਰਵਾਈ ਵੀ ਕੀਤੀ ਜਾਊਗੀ। ਤੇ ਜਿਹੜੇ ਬੰਦੇ ਨਸ਼ੇ ਦੀ ਤਸਕਰੀ ਕਰਦੇ ਆ, ਭਾਵੇਂ ਛੋਟੇ ਪੱਧਰ ਤੇ ਹੋਣ ਜਾਂ ਵੱਡੇ ਪੱਧਰ ਤੇ ਹੋਣ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈ, ਅਸੀਂ ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ ਤੇ ਤੁਹਾਡੀ ਜਿਹੜੀ ਕਾਲੇ ਧੰਦੇ, ਜਿਹੜੀ ਕਾਲੀ ਕਮਾਈ ਤੋਂ ਤੁਸੀਂ ਜੋ ਵੀ ਪ੍ਰਾਪਰਟੀ ਬਣਾਈ ਹੈ, ਇਸੇ ਤਰੀਕੇ ਨਾਲ ਉਹਨੂੰ ਅਸੀਂ ਢਾਵਾਂਗੇ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਨਾਲ ਨਾਲ NDPS ਦੇ ਵਿੱਚ ਜਿਹੜੇ 68F ਦੇ ਤਹਿਤ ਕਾਰਵਾਈ ਹੁੰਦੀ ਹੈ, ਜਿਹਦੇ ਵਿੱਚ ਕੰਪੀਟੈਂਟ ਅਥਾਰਟੀ ਤੋਂ ਪ੍ਰਾਪਰਟੀ ਫਰੀਜ਼ ਕਰਾਈ ਜਾਂਦੀ ਹੈ, ਉਹ ਵੀ ਨਾਲ ਨਾਲ ਸਾਡੀ ਜਿਹੜੀ ਹੈਗੀ ਹੈ ਕਾਰਵਾਈ ਜਾਰੀ ਹੈ। ਧੰਨਵਾਦ। ਮੰਡੀ ਗੋਬਿੰਦਗੜ੍ਹ ਦੇ ਇੱਥੇ ਵੀ ਅਸੀਂ ਪਰਚੇ ਦਰਜ ਕੀਤੇ ਆ। ਸਾਨੂੰ ਇੱਥੇ ਵੀ ਕਰੀਬ ਜਿਹੜੇ ਹੈਗੇ ਆ ਚਾਰ ਦੇ ਕਰੀਬ ਬੰਦੇ ਇੱਧਰੋਂ ਵੀ ਅਸੀਂ ਫੜੇ ਆ ਤੇ ਉਹਨਾਂ ਕੋਲੋਂ ਕੁਝ ਫਾਰਮਾਸਿਊਟੀਕਲ ਡਰੱਗਸ ਬਰਾਮਦ ਹੋਏ ਆ। ਇਹ ਜ਼ਰੂਰ ਦੇਖਣ ਚ ਆਇਆ ਕਿ ਲੋਕਾਂ ਦੇ ਸਹਿਯੋਗ ਦੇ ਨਾਲ, ਮੀਡੀਆ ਦੇ ਸਹਿਯੋਗ ਦੇ ਨਾਲ ਪਿਛਲੇ 4-5 ਮਹੀਨਿਆਂ ਦੇ ਵਿੱਚ ਇਸ ਏਰੀਆ ਦੇ ਵਿੱਚ ਪਾਰਟਿਕੂਲਰਲੀ, ਕਿਉਂਕਿ ਇਹ ਨਸ਼ੇ ਦਾ ਇੱਕ ਗੜ੍ਹ ਮੰਨਿਆ ਜਾਂਦਾ ਸੀ, ਉਹਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਆਇਆ ਹੈ। ਕਿਉਂਕਿ ਇੱਥੇ ਸਾਡੇ ਜਿਹੜੇ SP ਸਾਹਿਬ ਦੇ ਵੱਲੋਂ, ਇੱਥੇ SHO ਸਾਹਿਬ ਵੱਲੋਂ ਇੱਥੇ ਕੈਮਰੇ ਵੀ ਲਵਾਏ ਗਏ ਆ, ਉਹਦਾ ਵੀ ਬੜਾ ਇੱਕ ਡਿਟਰੈਂਟ ਫੈਕਟਰ ਹੈ। ਤੇ ਕਿਉਂਕਿ ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਫਿਰ ਡਰ ਪੈਂਦਾ। ਤੇ ਕਈ ਇੱਕ 360 ਡਿਗਰੀ ਅਪਰੋਚ ਦੇ ਰਾਹੀਂ ਆਪਾਂ ਇਸ ਤੇ ਵਰਕ ਕਰ ਰਹੇ ਹਾਂ ਤਾਂ ਕਿ ਓਵਰਆਲ ਜਿਹੜਾ ਹੈਗਾ ਡਰੱਗਸ ਨੂੰ ਅਸੀਂ punjab ਦੇ ਵਿੱਚ ਇੱਥੇ ਨੱਥ ਪਾਈਏ, ਇਹਨੂੰ ਖਤਮ ਕਰੀਏ। ਕਿ ਅਸੀਂ ਦੇਖਦੇ ਹਾਂ ਕਿ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਐਂਡ ਸਨੈਚਿੰਗ ਹੈ, ਜਿਹੜੇ ਬੰਦੇ ਨਸ਼ਾ ਕਰਦੇ ਸੀ ਉਹ ਵੀ ਸਨੈਚਿੰਗ ਵੀ ਕਰਦੇ ਸੀ। ਤੇ ਜਿਹੜੀ ਅਸੀਂ ਇਹ ਨਸ਼ੇ ਤੇ ਨੱਥ ਪਾਈ ਹੈ, ਤੇਰਾ ਕਿਤੇ ਨਾ ਕਿਤੇ ਇੰਪੈਕਟ ਜਿਹੜਾ ਹੈਗਾ ਸਨੈਚਿੰਗ ਤੇ ਵੀ ਪਿਆ ਹੈ। ਤੇ ਉੱਥੇ ਵੀ ਕਿਉਂਕਿ ਸਾਡਾ ਲਗਾਤਾਰ ਅਸੀਂ ਬੰਦੇ ਫੜ ਵੀ ਰਹੇ ਹਾਂ, ਪ੍ਰੀਵੈਂਟਿਵ ਵੀ ਕਰ ਰਹੇ ਹਾਂ, ਪਰਚੇ ਵੀ ਦਰਜ ਕਰ ਰਹੇ ਹਾਂ।
ਔਰ 360 ਡਿਗਰੀ ਤਰੀਕੇ ਨਾਲ, ਜਿੱਦਾਂ ਮੈਂ ਪਹਿਲੇ ਵੀ ਕਿਹਾ ਸੀਗਾ, ਆਪਾਂ ਟੋਟਲੀ ਇਹਨੂੰ ਜਿਹੜਾ ਹੈਗਾ ਕਰ ਰਹੇ ਹਾਂ ਤੇ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਵੀ ਇਦਾਂ ਹੀ ਜਾਰੀ ਰਹੂਗਾ। ਅਸੀਂ ਨਾ ਦੋ ਥਾਵਾਂ ਤੇ ਕੰਮ ਕਰ ਰਹੇ ਹਾਂ। ਜਿਹੜਾ ਪਹਿਲਾ ਅਸੀਂ ਅਜਨਾਲਾ ਪਿੰਡ ਦੇ ਵਿੱਚ ਅਸੀਂ ਚੌਕੀ ਦਾ ਇੱਕ ਪ੍ਰਪੋਜ਼ਲ ਸੀਗਾ, ਉਹ ਸਾਡੇ ਵੱਲੋਂ ਉਹਦੀ ਸਾਰੇ ਡਾਕੂਮੈਂਟਸ ਤਿਆਰ ਕਰਕੇ ਉਹ ਭੇਜੇ ਜਾ ਚੁੱਕੇ ਹਨ ਉੱਪਰ ਸੀਨੀਅਰ ਪੱਧਰ ਤੇ। ਉੱਤੇ ਜਿਹੜਾ ਹੈਗਾ ਉਹ ਡਿਸਕਸ਼ਨ ਚੱਲ ਰਿਹਾ ਹੈ ਤੇ ਕਨਕਲੂਸਿਵ ਸਟੇਜ ਤੇ ਹੈ। ਫਿਰ ਜੋ ਵੀ ਹੋਏਗਾ ਤੁਹਾਡੇ ਨਾਲ ਸਾਂਝਾ ਕਰ ਦਾਂਗੇ। ਇਸ ਤੋਂ ਇਲਾਵਾ ਵਜ਼ੀਰਾਬਾਦ ਦੇ ਵਿੱਚ ਵੀ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਉਧਰ ਵੀ ਅਸੀਂ ਇੱਕ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ, because ਉਹ ਵੀ ਜਿਹੜਾ ਹੈਗਾ ਗ੍ਰੈਜੂਅਲੀ ਇੰਡਸਟਰੀਅਲ ਹੱਬ ਬਣ ਰਿਹਾ ਹੈ ਤੇ ਵਜ਼ੀਰਾਬਾਦ, ਅਜਨਾਲੇ, ਇਹ ਸਾਰੇ ਪਿੰਡ ਨਾਲ ਨਾਲ ਨੇ, ਫੋਕਲ ਪੁਆਇੰਟ। ਤੇ ਸਾਡਾ ਮੰਤਵ ਹੈ ਕਿ ਉਸ ਏਰੀਏ ਦੇ ਵਿੱਚ ਪੈਟਰੋਲਿੰਗ ਤਾਂ ਸਾਡੀ ਚੱਲ ਰਹੀ ਹੈ ਤੇ ਇਹਦੇ ਨਾਲ ਨਾਲ ਅਸੀਂ ਜ਼ਰੂਰ ਇੱਕ ਪੱਕੀ ਪੁਲਿਸ ਆਊਟਪੋਸਟ ਅਸੀਂ ਬਣਾਵਾਂਗੇ। ਤੇ ਮੈਨੂੰ ਜੋ ਉਮੀਦ ਹੈ, ਅਗਰ ਸਰਪੰਚ ਸਾਹਿਬ ਜਾਂ ਪੰਚਾਇਤ ਦੇ ਨਾਲ ਸਾਡਾ ਚੱਲ ਰਿਹਾ ਲਗਾਤਾਰ ਰਾਬਤਾ, ਜਲਦ ਜਲਦੀ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਤੁਹਾਨੂੰ ਵਜ਼ੀਰਾਬਾਦ ਦੇ ਵਿੱਚ ਇੱਕ ਚੌਕੀ ਵੀ ਅਸੀਂ ਬਣਾ ਕੇ ਦਿਆਂਗੇ।
ਤੇ ਜਦੋਂ